ਹੁਣ ਅਮਰੀਕਾ ਤੋਂ ਬਾਅਦ ਕਨੇਡਾ ਵਿੱਚੋਂ ਵੀ ਪੰਜ ਲੱਖ ਪ੍ਰਵਾਸੀਆਂ ਨੂੰ ਬਾਹਰ ਕੱਢੇ ਜਾਣ ਦੀ ਗੱਲ ਕੀਤੀ ਗਈ ਹੈ। ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ। ਅੱਜ ਉਨੱਤੀ ਜਨਵਰੀ, ਇਸ ਵਕਤ ਦੀਆਂ ਸੱਤ ਵੱਡੀਆਂ ਖਬਰਾਂ ਨੇ। ਸੱਤੇ ਖਬਰਾਂ ਦੀ ਤੁਹਾਨੂੰ ਲਾਈਵ ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਸੱਚ। ਗੌਰ ਨਾਲ ਪੂਰਾ ਅਖੀਰ ਤੱਕ ਸੁਣਿਓ। ਪਹਿਲੀ ਵੱਡੀ ਖਬਰ ਹੈ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਅੱਜ ਅਦਾਲਤ ਨੇ ਬਰੀ ਕਰ ਦਿੱਤਾ ਹੈ। ਕਿਹੜੇ ਕੇਸ 'ਚ, ਕਿੱਦਾਂ ਤੇ ਕਿਵੇਂ ਕੀਤਾ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਕੁੰਭ ਦਾ ਮੇਲਾ ਲੱਗਾ ਹੋਇਆ ਔਰ ਮਹਾਕੁੰਭ ਦੇ ਮੇਲੇ ਦੇ ਵਿੱਚ ਵੀਹ ਔਰਤਾਂ ਦੀ ਅਚਾਨਕ ਮੌਤ ਹੋਈ ਹੈ। ਪੂਰੀ ਘਟਨਾ ਕੀ ਵਾਪਰੀ ਹੈ, ਤੁਹਾਨੂੰ ਅੱਗੇ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਹੁਣ ਫਿਰ ਲੋਕਾਂ ਨੂੰ ਖਨੌਰੀ ਬਾਰਡਰ ਆਉਣ ਦਾ ਸੱਦਾ ਦੇ ਦਿੱਤਾ ਹੈ ਔਰ ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਵੱਡਾ ਬਿਆਨ ਦੇ ਦਿੱਤਾ ਹੈ। ਔਰ ਉਧਰ ਅਗਲੀ ਵੱਡੀ ਖਬਰ ਹੈ ਕਿ ਹਾਈ ਕੋਰਟ ਨੇ ਸਖਤ ਸਟੈਂਡ ਲੈ ਕੇ ਵੱਡੀ ਗੱਲ ਪੁੱਛੀ ਹੈ ਔਰ ਸੀਐਮ Bhangwant Mann ਕੀ ਜਵਾਬ ਦੇਣਗੇ, ਵੱਡੇ ਮਾਮਲੇ ਦੇ ਵਿੱਚ ਕਸੂਤੇ ਫਸਦੇ ਦਿਖਾਈ ਦੇ ਰਹੇ ਨੇ। ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ Congress ਦੀ ਖੜਕੀ ਹੈ ਔਰ ਮਾਮਲਾ ਵਾਹਵਾ ਵੱਡਾ ਬਣ ਗਿਆ। ਮੁੱਦਾ ਕੀ ਹੈ, ਅੱਗੇ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਹੁਣ ਆਪਾਂ ਹਰ ਖਬਰ ਨੂੰ ਵਿਸਥਾਰ ਨਾਲ ਸੁਣਦੇ ਆ ਤੇ ਨਾਲੇ ਹਰ ਖਬਰ ਦੀ ਤਹਿ ਤੱਕ ਜਾਂਦੇ ਆ। ਪਹਿਲੀ ਵੱਡੀ ਖਬਰ ਹੈ, ਗੈਂਗਸਟਰ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਅਦਾਲਤ ਨੇ ਬਰੀ ਕੀਤਾ ਹੈ। ਫਰੀਦਕੋਟ ਦੀ ਅਦਾਲਤ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਕੇਸ ਆਇਆ ਸੀ, ਜਿਹੜਾ ਉੱਥੇ ਪੁਲਿਸ ਨੇ ਦਰਜ ਕੀਤਾ ਸੀ ਇੱਕ ਵਪਾਰੀ ਦੀ ਸ਼ਿਕਾਇਤ ਤੇ, ਜਿਹਦੇ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਤੇ ਇਹ ਦੋਸ਼ ਸੀ ਕਿ ਉਸ ਨੇ ਜਿਹੜਾ ਗੋਲਡੀ ਬਰਾੜ ਹੈ ਉਹਦੇ ਰਾਹੀਂ ਕੋਟਕਪੂਰਾ ਦੇ ਇੱਕ ਵਪਾਰੀ ਤੋਂ ਪੰਜਾਹ ਲੱਖ ਰੁਪਏ ਫਿਰੌਤੀ ਮੰਗੀ ਹੈ ਔਰ ਇਹ ਫਿਰੌਤੀ WhatsApp ਕਾਲ ਦੇ ਰਾਹੀਂ ਮੰਗੀ ਜਾਣ ਦੇ ਦੋਸ਼ ਸੀਗੇ। ਪਰ ਅਦਾਲਤ ਨੇ ਅੱਜ ਸਬੂਤਾਂ ਦੀ ਘਾਟ ਦੇ ਕਾਰਨ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਇਸ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ ਹੈ। ਹੁਣ ਅਗਲੀ ਵੱਡੀ ਖਬਰ ਹੈ ਕਿ ਪਹਿਲਾਂ ਤੋਂ ਅਮਰੀਕਾ ਨੇ ਲੱਖਾਂ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਕਵਾਇਦ ਸ਼ੁਰੂ ਕੀਤੀ ਹੋਈ ਹੈ, ਕੱਢੇ ਜਾ ਰਹੇ ਨੇ ਔਰ ਦੂਜੇ ਪਾਸੇ ਹੁਣ ਕਨੇਡਾ ਵੱਲੋਂ ਵੀ ਇਹ ਬਿਆਨ ਆਇਆ। ਕਨੇਡਾ ਦੀ ਇੱਕ ਐਕਸ ਐਮਪੀ ਰੂਬੀ ਡੱਲਾ ਨੇ ਇਹ ਬਿਆਨ ਦਿੱਤਾ ਹੈ ਕਿ ਜੇ ਮੈਂ ਪੀਐਮ ਬਣੀ ਤਾਂ ਕਨੇਡਾ ਦੇ ਵਿੱਚੋਂ ਪੰਜ ਲੱਖ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਵੇਗਾ। ਪੰਜ ਲੱਖ, ਅਮਰੀਕਾ ਵੀ ਲੱਖਾਂ ਦੇ ਵਿੱਚ ਕੱਢਣ ਦੀ ਗੱਲ ਕਰ ਰਿਹਾ ਤੇ ਕੈਨੇਡਾ ਵੀ, ਤੇ ਨਾਲ ਦੀ ਨਾਲ ਇਸੇ ਤਰ੍ਹਾਂ ਦੀਆਂ ਖਬਰਾਂ ਹੀ ਆਸਟ੍ਰੇਲੀਆ ਦੇ ਵਿੱਚੋਂ ਵੀ ਆ ਰਹੀਆਂ ਨੇ। ਔਰ ਇਹ ਇੱਕ ਬਹੁਤ ਹੀ ਸੋਚਣ ਵਾਲੀ ਗੱਲ ਹੈ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਇੱਥੋਂ ਦੀਆਂ ਸਰਕਾਰਾਂ ਨੇ ਲੋਕਾਂ ਦੇ ਧੀਆਂ ਪੁੱਤਾਂ ਲਈ ਨਾ ਤਾਂ ਚੱਜ ਦੇ ਰੁਜ਼ਗਾਰ ਦਾ ਪ੍ਰਬੰਧ ਕੀਤਾ, ਨਾ ਚੰਗੀ ਜ਼ਿੰਦਗੀ ਦਾ ਪ੍ਰਬੰਧ ਕੀਤਾ, ਔਰ ਇੱਥੋਂ ਦੁਖੀ ਹੋ ਕੇ ਬੇਰੁਜ਼ਗਾਰੀ ਤੋਂ ਅੱਕੇ ਪੱਕੇ ਥੱਕੇ ਲੋਕ ਬਾਹਰਲੇ ਦੇਸ਼ਾਂ ਵਿੱਚ ਸਹਾਰਾ ਲੱਭਦੇ ਸੀ। ਪਰ ਹੁਣ ਜਦੋਂ ਉਹਨਾਂ ਨੇ ਵੀ ਐਦਾਂ ਸ਼ੁਰੂ ਕਰ ਲਿਆ ਤਾਂ ਇਹ ਵੱਡਾ ਸਵਾਲ ਬਣ ਗਿਆ ਕਿ ਹੁਣ ਬੇਰੁਜ਼ਗਾਰ ਧੀਆਂ ਪੁੱਤ ਜਾਣਗੇ ਕਿੱਧਰ। ਇਸ ਤੋਂ ਵੱਡੀ ਅਗਲੀ ਖਬਰ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੇ ਦੁਬਾਰਾ ਫਿਰ ਲੋਕਾਂ ਨੂੰ ਖਨੌਰੀ ਬਾਰਡਰ ਆਉਣ ਦਾ ਵੱਡਾ ਸੱਦਾ ਦਿੱਤਾ ਹੈ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਤੀਹ ਤਰੀਕ ਨੂੰ ਲੋਕ ਇੱਥੇ ਆਉਣ ਔਰ ਤੀਹ ਤਰੀਕ ਨੂੰ ਉੱਥੇ ਅਖੰਡ ਪਾਠ ਸਾਹਿਬ ਚੱਲ ਰਹੇ ਨੇ ਔਰ ਉਹਨਾਂ ਦੇ ਭੋਗ ਪੈਣੇ ਆ, ਤਾਂ ਉੱਥੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਲੋਕਾਂ ਨੂੰ ਆਉਣ ਦਾ ਸੱਦਾ ਦਿੱਤਾ ਹੈ। ਹੁਣ ਦੇਖਣਾ ਹੈ ਕਿ ਕਿੰਨੇ ਲੋਕ ਉੱਥੇ ਜਾਂਦੇ ਨੇ। ਪਹਿਲਾਂ ਵੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਲੋਕਾਂ ਨੂੰ ਦਰਸ਼ਨ ਕਰਨ ਦੇ ਲਈ ਸੱਦਿਆ ਸੀ, ਉਸ ਟਾਈਮ ਲੋਕ ਜਜ਼ਬਾਤੀ ਤੌਰ ਤੇ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਸੀ। ਪਰ ਹੁਣ ਜਦੋਂ ਜਗਜੀਤ ਸਿੰਘ ਡੱਲੇਵਾਲ ਜਿਹੜਾ ਡਾਕਟਰੀ ਇਲਾਜ ਲੈ ਰਹੇ ਨੇ ਤਾਂ ਹੁਣ ਕਿੰਨੇ ਲੋਕ ਡੱਲੇਵਾਲ ਸਾਹਿਬ ਦੇ ਸੱਦੇ ਤੇ ਜਾਂਦੇ ਨੇ, ਇਹ ਦੇਖਣਾ ਹੋਵੇਗਾ। ਅਗਲੀ ਵੱਡੀ ਖਬਰ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੱਡਾ ਬਿਆਨ ਆਇਆ। ਅੱਜ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੋਲੇ ਨੇ ਔਰ ਉਹਨਾਂ ਨੇ ਆਖਿਆ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਇਹਨੇ ਲੋਕਾਂ ਨੂੰ ਠੱਗਿਆ, ਝੂਠ ਬੋਲੇ ਨੇ ਤੇ ਲੋਕ ਹੁਣ ਇਹਨਾਂ ਦੇ ਝਾਂਸਿਆਂ 'ਚ ਨਹੀਂ ਆਉਣਗੇ। ਤੁਹਾਨੂੰ ਪਤਾ ਹੈ ਕਿ ਦਿੱਲੀ 'ਚ ਵੋਟਾਂ ਪੈ ਰਹੀਆਂ, ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ, ਸਾਰੀਆਂ ਪਾਰਟੀਆਂ ਲੋਕਾਂ ਨੂੰ ਮੂਰਖ ਬਣਾਉਣ ਦਾ ਯਤਨ ਕਰ ਰਹੀਆਂ, ਬੁੱਧੂ ਬਣਾਉਣ ਦਾ ਯਤਨ ਕਰ ਰਹੀਆਂ, ਝੂਠੇ ਦਾਅਵੇ ਝੂਠੇ ਲਾਰੇ ਲਾ ਰਹੀਆਂ। ਹਰ ਪਾਰਟੀ ਲੋਕਾਂ ਨੂੰ ਵੋਟਾਂ ਵਾਲੇ ਦਿਨਾਂ 'ਚ ਸਵਰਗ ਵਿਖਾਉਣ ਦੀ ਕੋਸ਼ਿਸ਼ ਕਰਦੀ ਹੈ। ਉਸੇ ਤਰ੍ਹਾਂ ਦੀ ਕੋਸ਼ਿਸ਼ ਇਸ ਟਾਈਮ ਦਿੱਲੀ 'ਚ ਚੱਲ ਰਹੀ ਹੈ। ਵੋਟਾਂ ਵੇਲੇ ਬਾਪੂ ਕਹਿੰਦੇ ਮੁੜ ਕੇ ਸਾਡੀ ਸਾਰ ਨਾ ਲੈਂਦੇ, ਇਹ ਨਾਰਾ ਚੇਤਨ ਲੋਕ ਕੰਧਾਂ ਦੇ ਉੱਪਰ ਲਿਖਦੇ ਰਹੇ ਨੇ ਤੇ ਇਹ ਹੈ ਵੀ ਸੱਚ। ਹੁਣ ਨਰਿੰਦਰ ਮੋਦੀ ਹੋਰਾਂ ਨੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਉੱਪਰ ਭੜਾਸ ਕੱਢੀ ਹੈ। ਉਹਨਾਂ ਨੇ ਕਿਹਾ ਇਹ ਝੂਠ ਬੋਲਦੇ ਨੇ, ਝੂਠੇ ਦਾਅਵੇ ਕਰਦੇ ਨੇ, ਬਾਅਦ ਚ ਲੋਕਾਂ ਦਾ ਕੱਖ ਨਹੀਂ ਕਰਦੇ ਔਰ ਲੋਕਾਂ ਨੇ ਯਮੁਨਾ ਨਦੀ ਦੇ ਵਿੱਚ ਇਹਨਾਂ ਦੀ ਬੇੜੀ ਡੋਬ ਦੇਣੀ ਹੈ। ਇਹ ਗੱਲ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਾਹਿਬ ਨੇ ਆਖੀ ਹੈ। ਪਰ ਸਵਾਲ ਨਰਿੰਦਰ ਮੋਦੀ ਸਾਹਿਬ ਤੇ ਉਹਨਾਂ ਦੀ ਪਾਰਟੀ ਤੇ ਵੀ ਹੈ। ਕਿਹੜਾ? ਜਦੋਂ ਨਰਿੰਦਰ ਮੋਦੀ ਸਾਹਿਬ ਦੋ ਹਜ਼ਾਰ ਚੌਦਾਂ ਚ ਪਹਿਲੀ ਵਾਰ ਪ੍ਰਧਾਨ ਮੰਤਰੀ ਬਣਨਾ ਸੀ, ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਸੀ ਉਹਨਾਂ ਦਾ ਕੀ ਬਣਿਆ? ਫਿਰ ਦੂਜੀ ਵਾਰ ਤੇ ਫਿਰ ਤੀਜੀ ਵਾਰ, ਤਿੰਨੇ ਵਾਰ ਜਦੋਂ ਉਹਨਾਂ ਨੇ ਪ੍ਰਧਾਨ ਮੰਤਰੀ ਬਣਨਾ ਸੀ ਤਾਂ ਲੋਕਾਂ ਨਾਲ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਗਏ, ਪਰ ਉਹਨਾਂ ਦਾ ਕੀ ਬਣਿਆ? ਕੀ ਉਹ ਪੂਰੇ ਹੋਏ? ਪੰਦਰਾਂ ਪੰਦਰਾਂ ਲੱਖ ਰੁਪਈਆ ਲੋਕਾਂ ਦੇ ਖਾਤਿਆਂ 'ਚ ਪਾਉਣ ਦੀ ਗੱਲ ਕੀਤੀ ਗਈ ਸੀ, ਕਿ ਉਹ ਆ ਗਿਆ? ਹਰ ਸਾਲ ਦੋ ਕਰੋੜ ਨੌਕਰੀਆਂ ਦੇਣ ਦੀ ਗੱਲ ਨਰਿੰਦਰ ਮੋਦੀ ਹੋਰਾਂ ਨੇ ਪ੍ਰਧਾਨ ਮੰਤਰੀ ਬਣਨ ਦੇ ਲਈ ਕੀਤੀ ਸੀ, ਪਰ ਕੀ ਉਹ ਪਾਇਆ ਗਿਆ? ਅੱਛੇ ਦਿਨ ਆਏਂਗੇ, ਮਹਿੰਗਾਈ ਘਟੇਗੀ, ਡੀਜ਼ਲ ਪੈਟਰੋਲ ਦੇ ਰੇਟ ਘਟਣਗੇ, ਗੈਸ ਸਿਲੰਡਰ ਦਾ ਰੇਟ ਘਟੇਗਾ, ਜਿਹੜਾ ਡਾਲਰ ਦੇ ਮੁਕਾਬਲੇ ਰੁਪਈਆ ਮਜ਼ਬੂਤ ਹੋਏਗਾ। ਇਹ ਦਾਅਵੇ ਤੇ ਵਾਅਦੇ ਸੀ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਮੋਦੀ ਸਾਹਿਬ ਦੇ, ਪਰ ਇਹ ਸਾਰਾ ਕੁਝ ਉਲਟ ਹੋਇਆ। ਮਹਿੰਗਾਈ ਨੇ ਪਹਿਲਾਂ ਨਾਲੋਂ ਵੀ ਵੱਧ ਲੋਕਾਂ ਦਾ ਬੁਰਾ ਹਾਲ ਕਰ ਛੱਡਿਆ। ਡੀਜ਼ਲ ਤੇ ਪੈਟਰੋਲ ਨੇ ਕੰਨਾਂ ਨੂੰ ਹੱਥ ਲਵਾ ਦਿੱਤੇ ਹੋਏ ਨੇ। ਗੈਸ ਸਿਲੰਡਰ ਤਿੰਨ ਗੁਣਾ ਵੱਧ ਗਿਆ ਤੇ ਡਾਲਰ ਦੇ ਮੁਕਾਬਲੇ ਰੁਪਈਆ ਡਿੱਗਦਾ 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 ਬੁਰੀ ਹਾਲਤ ਚਲਾ ਗਿਆ ਤੇ ਹੁਣ ਇੱਕ ਡਾਲਰ ਦੇ ਮੁਕਾਬਲੇ ਛਿਆਸੀ ਰੁਪਈਏ ਤੋਂ ਵੱਧ ਰੁਪਈਏ ਹੋ ਗਏ ਨੇ। ਇੰਨੀ ਬੁਰੀ ਤਰ੍ਹਾਂ ਇਕਨੋਮੀ ਨੂੰ ਨਰਿੰਦਰ ਮੋਦੀ ਸਾਹਿਬ ਹੋਰਾਂ ਦੀ ਸਰਕਾਰ ਨੇ ਥੱਲੇ ਸੁੱਟਿਆ, ਥੱਲੇ ਡੇਗਿਆ। ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ Bhangwant Mann ਸਰਕਾਰ ਤੋਂ ਹਾਈ ਕੋਰਟ ਨੇ ਸਖਤ ਸਵਾਲ ਪੁੱਛਿਆ। ਪੁੱਛਿਆ ਕੀ ਆ? ਪਿਛਲੇ ਦਿਨੀ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਕੈਂਸਰ ਦੇ ਮਰੀਜ਼ ਦਾ ਜਦੋਂ ਆਪਰੇਸ਼ਨ ਚੱਲ ਰਿਹਾ ਸੀ ਤਾਂ ਲਾਈਟ ਚਲੀ ਗਈ। ਕਿੰਨੇ ਸਾਰੇ ਮਰੀਜ਼ਾਂ ਦੇ ਹੋਰ ਵੀ ਆਪਰੇਸ਼ਨ ਚੱਲ ਰਹੇ ਸੀ, ਲਾਈਟ ਆਈ ਨਹੀਂ। ਫਿਰ ਉੱਥੋਂ ਡਾਕਟਰਾਂ ਨੇ ਵੀਡੀਓ ਪਾਈ ਇੱਕ ਲਾਈਵ ਕਰਕੇ ਵੀ ਆਹ ਦੇਖੋ ਹਾਲ, ਅਸੀਂ ਆਪਰੇਸ਼ਨ ਕਰ ਰਹੇ ਹਾਂ, ਸਾਡੀਆਂ ਮਸ਼ੀਨਾਂ ਆਪਰੇਸ਼ਨ ਕਰਨ ਵਾਲੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਸੀਗੀਆਂ, ਮਰੀਜ਼ ਨੂੰ ਅਸੀਂ ਬੇਹੋਸ਼ ਕੀਤਾ ਹੋਇਆ, ਮਰੀਜ਼ ਨੂੰ ਅਸੀਂ ਖੋਲੀ ਬੈਠੇ ਹਾਂ ਤੇ ਲਾਈਟ ਚਲੀ ਗਈ ਹੈ ਤੇ ਆ ਨਹੀਂ ਰਹੀ। ਉਸ ਤੋਂ ਬਾਅਦ ਫਿਰ ਹਾਈ ਕੋਰਟ 'ਚ ਮਾਮਲਾ ਚਲਾ ਗਿਆ। ਇੱਕ ਐਡਵੋਕੇਟ ਸੁਨੈਨਾ ਉਹ ਹਾਈ ਕੋਰਟ ਦੇ ਵਿੱਚ ਗਏ ਨੇ ਤੇ ਉਹਨਾਂ ਨੇ ਉੱਥੇ ਪਟੀਸ਼ਨ ਦਾਇਰ ਕੀਤੀ ਆ ਵੀ ਇਹ ਪਹਿਲੀ ਵਾਰ ਨਹੀਂ, ਪਹਿਲਾਂ ਵੀ ਕਈ ਵਾਰ ਕਿੰਨੇ ਹਸਪਤਾਲਾਂ 'ਚ ਪੰਜਾਬ 'ਚ ਇੰਜ ਹੋਇਆ, ਆਪਰੇਸ਼ਨ ਚੱਲ ਰਿਹਾ, ਇਲਾਜ ਚੱਲ ਰਿਹਾ ਤੇ ਲਾਈਟ ਚਲੀ ਜਾਂਦੀ ਹੈ ਤੇ ਫਿਰ ਮਰੀਜ਼ ਦੀ ਜ਼ਿੰਦਗੀ ਖਤਰੇ 'ਚ ਪੈ ਜਾਂਦੀ ਹੈ। ਹੁਣ ਹਾਈ ਕੋਰਟ ਨੇ ਪੁੱਛਿਆ ਪੰਜਾਬ ਸਰਕਾਰ ਤੋਂ ਤੇ ਰਜਿੰਦਰਾ ਹਸਪਤਾਲ ਤੋਂ ਵੀ ਸਾਨੂੰ ਜਵਾਬ ਦਿਓ ਵੀ ਕੀ ਉੱਥੇ ਹੋਟਲਾਈਨ ਦਾ ਪ੍ਰਬੰਧ ਨਹੀਂ ਸੀ, ਕੀ ਉੱਥੇ ਇਸ ਤਰ੍ਹਾਂ ਦਾ ਬਿਜਲੀ ਕਨੈਕਸ਼ਨ ਦਾ ਪ੍ਰਬੰਧ ਨਹੀਂ ਕਿ ਇੱਕ ਸੈਕਿੰਡ ਲਈ ਵੀ ਬਿਜਲੀ ਬੰਦ ਨਾ ਹੋਵੇ? ਜੇ ਦੂਸਰੀ ਬਿਜਲੀ ਗਈ ਹੈ ਤਾਂ ਇਨਵਰਟਰ ਜਾਂ ਜਨਰੇਟਰ ਉਸੇ ਟਾਈਮ ਬਿਜਲੀ ਨੂੰ ਚਾਲੂ ਕਰੇ। ਕੀ ਲੋਕਾਂ ਦੀ ਜਾਨ ਨਾਲ ਇਸ ਤਰ੍ਹਾਂ ਖੇਡਿਆ ਜਾ ਸਕਦਾ? ਹਾਈ ਕੋਰਟ ਨੇ ਇਹ ਜਿਹੜੇ ਸਵਾਲ ਪੁੱਛੇ ਨੇ ਤਾਂ ਇਹਦਾ ਜਵਾਬ ਹੁਣ ਰਜਿੰਦਰਾ ਹਸਪਤਾਲ ਯਾਨੀ ਕਿ ਪੰਜਾਬ ਸਰਕਾਰ ਕੀ ਦੇਵੇਗੀ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਉਂਝ ਪੰਜਾਬ 'ਚ ਲੋਕਾਂ ਦਾ ਰੱਬ ਹੀ ਰਾਖਾ, ਹਸਪਤਾਲਾਂ 'ਚ ਬੁਰਾ ਬੁਰਾ ਹਾਲ ਹੈ। ਸਰਕਾਰਾਂ ਸਾਰੀਆਂ ਹੀ ਦਾਅਵੇ ਕਰਦੀਆਂ ਰਹੀਆਂ ਕਿ ਅਸੀਂ ਇਲਾਜ ਬਹੁਤ ਵਧੀਆ ਦੇ ਰਹੇ ਹਾਂ, ਪਰ ਸਰਕਾਰੀ ਹਸਪਤਾਲ ਚਾਹੇ ਉਹ ਬਲਾਕ ਪੱਧਰ ਦੇ ਨੇ ਚਾਹੇ ਡਿਸਟ੍ਰਿਕਟ ਪੱਧਰ ਦੇ ਨੇ, ਉਹਨਾਂ ਦੇ ਵਿੱਚ ਜਾ ਕੇ ਦੇਖ ਲਓ ਹਾਲਾਤ ਕੀ ਨੇ। ਉੱਥੇ ਨਾ ਡਾਕਟਰ ਪੂਰੇ ਨੇ, ਨਾ ਉੱਥੇ ਐਕਸ-ਰੇ ਮਸ਼ੀਨਾਂ ਨੇ, ਨਾ ਉੱਥੇ ਅਲਟਰਾਸਾਊਂਡ ਮਸ਼ੀਨਾਂ ਨੇ, ਨਾ ਉੱਥੇ ਐਮ ਆਰ ਆਈ ਮਸ਼ੀਨਾਂ ਨੇ, ਕੁਝ ਵੀ ਨਹੀਂ। ਤੇ ਜੇ ਕਿਤੇ ਮਸ਼ੀਨਾਂ ਨੇ ਤੇ ਉੱਥੇ ਡਾਕਟਰ ਹੈ ਨਹੀਂਗੇ। ਸੋ ਬਹੁਤ ਬੁਰੀ ਹਾਲਾਤ ਜਿਹੜੀ ਆ ਉਹ ਵੇਖਣ ਨੂੰ ਮਿਲ ਰਹੀ ਆ। ਅਗਲੀ ਵੱਡੀ ਖਬਰ ਜਿਹੜੀ ਆ ਉਹ ਹੈਗੀ ਆ ਕਿ ਆ ਜਿਹੜਾ ਹਾਈ ਕੋਰਟ ਨੇ ਜਦੋਂ ਹੁਣ ਸੀਐਮ ਮਾਨ ਨੂੰ ਪੁੱਛਿਆ ਤਾਂ ਇਹਦੇ ਉੱਪਰ ਵੱਡੀ ਚਰਚਾ ਮੀਡੀਆ ਦੇ ਵਿੱਚ ਵੀ ਚੱਲ ਪਈ ਆ। ਮੀਡੀਆ ਨੇ ਇਸ ਮੁੱਦੇ ਨੂੰ ਉਠਾ ਲਿਆ ਔਰ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਵੀ ਲਗਾਤਾਰ ਇਸ ਮੁੱਦੇ ਤੇ ਬੋਲ ਰਹੀਆਂ ਨੇ। ਅਗਲੀ ਵੱਡੀ ਖਬਰ ਹੈ, ਕੁੰਭ ਦੇ ਮੇਲੇ ਦੇ ਵਿੱਚ ਭਗਦੜ ਮੱਚੀ ਹੈ। ਪਿਛਲੇ ਦਿਨਾਂ ਤੋਂ ਜਿਹੜਾ ਸੰਗਮ ਤੱਟ ਹੈ ਪ੍ਰਯਾਗਰਾਜ ਦੇ ਵਿੱਚ, ਉੱਥੇ ਕੁੰਭ ਦਾ ਮੇਲਾ ਲੱਗਿਆ ਹੋਇਆ, ਭਗਦੜ ਮੱਚੀ ਔਰ ਭਗਦੜ ਦੇ ਦਰਮਿਆਨ ਕਈ ਸਾਰੀਆਂ ਔਰਤਾਂ ਥੱਲੇ ਡਿੱਗ ਪਈਆਂ ਔਰ ਉਹਨਾਂ ਦੇ ਉੱਪਰੋਂ ਭੱਜ ਕੇ ਲੋਕ ਲੰਘਦੇ ਰਹੇ। ਵੀਹ ਦੇ ਕਰੀਬ ਔਰਤਾਂ ਦੀ ਉਸ ਟਾਈਮ ਮੌਤ ਹੋ ਗਈ ਹੈ, ਪਚੱਤਰ ਦੇ ਕਰੀਬ ਔਰਤਾਂ ਤੇ ਮਰਦ ਜ਼ਖਮੀ ਹੋ ਗਏ ਨੇ। ਜਦੋਂ ਉੱਥੇ ਅਫਵਾਹ ਫੈਲੀ, ਲੋਕ ਭਗਦੜ 'ਚ ਆ ਗਏ, ਭੱਜਣ ਲੱਗ ਪਏ, ਬਹੁਤ ਸਾਰੀਆਂ ਔਰਤਾਂ ਜਿਹੜੀਆਂ ਨੇ ਉਹ ਥੱਲੇ ਡਿੱਗ ਪਈਆਂ ਤੇ ਡਿੱਗੀਆਂ ਪਈਆਂ ਔਰਤਾਂ ਦੇ ਸਿਰ ਤੋਂ, ਮੂੰਹ ਤੋਂ, ਨੱਕ ਤੋਂ, ਪੇਟ ਤੋਂ ਭੱਜ ਭੱਜ ਕੇ ਲੋਕ ਲੰਘਦੇ ਰਹੇ ਤੇ ਉਹਨਾਂ ਦੀ ਮੌਤ ਹੋ ਗਈ ਹੈ। ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਜਾਂਚ ਦਾ ਵਿਸ਼ਾ, ਪੜਤਾਲ ਦਾ ਵਿਸ਼ਾ ਹੈ ਵੀ ਇਹ ਕਿੰਜ ਹੋਇਆ, ਅਫਵਾਹ ਕਿਸ ਨੇ ਫੈਲਾਈ, ਅਫਵਾਹ ਕਿਉਂ ਫੈਲਾਈ। ਔਰ ਪ੍ਰਧਾਨ ਮੰਤਰੀ ਮੋਦੀ ਨੇ ਇਹਦੇ ਤੇ ਅਫਸੋਸ ਪ੍ਰਗਟ ਕੀਤਾ, ਪਰ ਇਕੱਲੇ ਅਫਸੋਸ ਨਾਲ ਡੰਗ ਨਹੀਂ ਸਰਨਾ, ਇਹਨਾਂ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨੂੰ ਵੱਡਾ ਮੁਆਵਜ਼ਾ ਵੀ ਦੇਣਾ ਚਾਹੀਦਾ ਤੇ ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ ਵੀ ਇੰਜ ਇਹ ਸਾਰਾ ਕੁਝ ਹੋਇਆ ਕਿਉਂ। ਪਹਿਲਾਂ ਵੀ ਕਈ ਸਾਰੀਆਂ ਧਾਰਮਿਕ ਸਥਾਨਾਂ ਦੇ ਉੱਪਰ ਕਈ ਵਾਰ ਭਗਦੜ ਮੱਚਣ ਦੀਆਂ ਖਬਰਾਂ ਆਉਂਦੀਆਂ ਰਹੀਆਂ, ਜਿਨ੍ਹਾਂ ਦੇ ਵਿੱਚ ਨੁਕਸਾਨ ਹੁੰਦੇ ਰਹੇ ਨੇ, ਤੇ ਹੁਣ ਇਹ ਜੋ ਵਾਪਰਿਆ ਇਹ ਆਪਣੇ ਆਪ ਦੇ ਵਿੱਚ ਸੋਚਣ ਵਾਲਾ ਸਵਾਲ ਹੈ। ਹੁਣ ਅਗਲੀ ਵੱਡੀ ਖਬਰ ਹੈ ਕਿ ਦੋ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜਿਹੜੇ ਸੰਵਿਧਾਨ ਨਿਰਮਾਤਾ ਹੈ, ਉਹਨਾਂ ਦਾ ਬੁੱਤ ਤੋੜਿਆ ਗਿਆ। ਜਦੋਂ ਬੁੱਤ ਤੋੜਿਆ ਗਿਆ ਉਸ ਤੋਂ ਬਾਅਦ ਪੂਰੇ ਪੰਜਾਬ ਔਰ ਦੇਸ਼ ਦੇ ਵਿੱਚ ਤਰਸੱਲੀ ਮੱਚੀ ਹੈ। ਬੁੱਤ ਦੇ ਉੱਪਰ ਚੜ੍ਹ ਕੇ ਇੱਕ ਜਿਹੜਾ ਵਿਅਕਤੀ ਹੈ ਉਹਨੇ ਹਥੌੜੀ ਨਾਲ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਔਰ ਹੁਣ ਮੰਗ ਇਹ ਹੋ ਰਹੀ ਹੈ ਕਿ ਉਹ ਵਿਅਕਤੀ ਆਪਣੇ ਆਪ ਇੰਜ ਨਹੀਂ ਕਰ ਸਕਦਾ, ਉਹਦੇ ਪਿੱਛੇ ਲਾਜ਼ਮੀ ਕੋਈ ਸ਼ਕਤੀ ਹੈ, ਕੋਈ ਸਿਆਸਤ ਹੈ, ਕੋਈ ਸਿਆਸੀ ਮਨੋਰਥ ਹੈ, ਜਿਹੜਾ ਪੰਜਾਬ 'ਚ ਕੋਈ ਫਿਰਕੂ ਅੱਗ ਲਾਉਣੀ ਚਾਹੁੰਦਾ ਹੈ। ਇਹਦੀ ਤਹਿ ਤੱਕ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਇਹ ਮੰਗ ਜਿਹੜੀ ਆ ਇਹ ਵੱਡੇ ਪੱਧਰ ਤੇ ਚੁਫੇਰਿਓਂ ਉੱਠ ਰਹੀ ਹੈ। ਲੋਕਾਂ ਨੇ ਕੱਲ ਵੀ ਪੰਜਾਬ ਦੇ ਕਈ ਸਾਰੇ ਸ਼ਹਿਰ ਬੰਦ ਕੀਤੇ ਸੀ, ਉਸ ਤੋਂ ਬਾਅਦ ਵੀ ਲੋਕ ਜਿਹੜੇ ਆ ਉਹ ਸ਼ਹਿਰ ਬੰਦ ਕਰਨ ਦੀ ਔਰ ਬੰਦ ਦੇ ਸੱਦੇ ਦੇ ਰਹੇ ਨੇ। ਪੰਜਾਬ ਸਰਕਾਰ, ਮੁੱਖ ਮੰਤਰੀ ਨੇ ਵੀ ਇਹਦੇ ਤੇ ਕਿਹਾ ਕਿ ਅਸੀਂ ਡੂੰਘੀ ਪੜਤਾਲ ਕਰਾਂਗੇ, ਜਿਹੜਾ ਵੀ ਦੋਸ਼ੀ ਹੈ ਉਹ ਬਖਸ਼ਿਆ ਨਹੀਂ ਜਾਏਗਾ। ਹੁਣ ਤੁਸੀਂ ਇਹਨਾਂ ਸਾਰੀਆਂ ਖਬਰਾਂ ਤੇ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦਿਓ ਜੀ। ਬਹੁਤ ਮਿਹਰਬਾਨੀ।